ਆਹ ਵੇਖੋ ਵੀ ਅੱਜ ਹੱਥ ਦੇ ਵਿੱਚ ਇੱਕ ਮੇਰੇ ਸੁੱਖਾ ਹੈਗਾ, ਜਿਹਨੂੰ ਆਪਾਂ ਭੰਗ ਵੀ ਕਹਿ ਦਿੰਨੇ ਆ। ਇਹ ਆਪਣੇ ਵੱਟਾਂ ਦੇ ਉੱਤੇ, ਖਾਲਾਂ ਦੇ ਉੱਤੇ ਬਹੁਤ ਜ਼ਿਆਦਾ ਖੜਾ ਹੁੰਦਾ ਹੈ। ਖਾਸ ਕਰਕੇ ਤਾਂ ਇਹ ਗਰਮੀ ਦੇ ਰੁੱਤ ਦੇ ਵਿੱਚ ਤਾਂ ਬਹੁਤ ਜ਼ਿਆਦਾ ਫੈਲਦਾ ਹੈ। ਇਹਦੇ ਭਾਈ ਦੋ ਤਰੀਕੇ ਨੇ ਪਸ਼ੂਆਂ ਵਾਸਤੇ, ਜਿਹੜਾ ਇਹਦਾ ਆਪਾਂ ਨੂੰ ਬੈਨੀਫਿਟ ਹੈਗਾ। ਬੈਨੀਫਿਟ ਇਹ ਆ, ਅਗਰ ਇਹਨੂੰ ਆਪਾਂ ਤੋੜ ਕੇ, ਕੁਤਰ ਕੇ, ਉਬਾਲ ਕੇ ਇਹਨੂੰ ਉਬਾਲ ਕੇ ਇਹਨੂੰ ਤਾਂ ਇਹਦੇ ਵਿੱਚ ਕੀ ਕਰਨਾ ਹੈਗਾ, ਆਪਾਂ ਜਿਹੜੇ ਪਾਣੀ ਬਣਾ ਲਿਆ, ਉਬਾਲ ਲਿਆ ਤੇ ਉਬਾਲ ਕੇ ਇਹਦੇ ਵਿੱਚ ਆਪਾਂ ਕੀ ਪਾ ਦੇਣੀ ਆ, ਥੋੜ੍ਹੀ ਨਸਵਾਰ ਪਾ ਦੇਣੀ ਹੈਗੀ। ਉਹਦੇ ਨਾਲ ਆਪਾਂ ਪਸ਼ੂ ਨੂੰ ਨਵ੍ਹਾ ਦੇਣਾ ਤੇ ਇਹਦੇ ਚਿੱਚੜ ਮਰ ਜਾਣੇ ਆ, ਪਸ਼ੂ ਨੇ ਚਿੱਚੜ ਮਾਰ ਦੇਣੇ ਆ। ਦੂਜਾ ਇਹਦਾ ਬੈਨੀਫਿਟ ਇਹ ਹੈਗਾ, ਜਿਹੜੀਆਂ ਆਪਣੇ ਕਈ ਵਾਰੀ ਦੋਗਲੀਆਂ ਗਾਈਆਂ ਜਾਂ ਦੇਸੀ ਗਾਈਆਂ ਆਪਣੀਆਂ ਸੂ ਪੈਂਦੀਆਂ ਹੈਗੀਆਂ, ਉਹ ਭਾਈ ਦੋ ਦਿਨ ਜਾਂ ਤਿੰਨ ਦਿਨ ਵੱਛਰੂ ਨੂੰ ਨੇੜੇ ਲੱਗਣ ਦਿੰਦੀਆਂ ਗੀਆਂ ਤੇ ਚਵਾਉਂਦੀਆਂ ਨਹੀਂ, ਬਾਲਟੀ 'ਚ ਲੱਤ ਮਾਰਦੀਆਂ ਗੀਆਂ, ਆਪਦੇ ਉੱਤੇ ਚੜ੍ਹ ਜਾਂਦੀਆਂ ਗੀਆਂ। ਉਹਦਾ ਕੀ ਕਰਨਾ ਹੈਗਾ, ਆਪਾਂ ਇਹਨੂੰ ਇੱਕ ਇਹਨੂੰ ਇਹਨੂੰ ਕੁੱਟ ਕੇ ਕੂੰਡੇ ਦੇ ਵਿੱਚ ਕੁੱਟ ਲਓ, ਕੁੱਟ ਕੇ ਇੱਕ ਪਿੰਨੀ ਲੱਡੂ ਜਿੰਨੀ ਆਪਾਂ ਇਹਦੀ ਤਿਆਰ ਕਰ ਲਈਏ। ਲੱਡੂ ਜਿੰਨੀ ਆਪਾਂ ਤਿਆਰ ਕਰਕੇ ਥੋੜ੍ਹਾ ਜਿਹਾ ਗੁੜ ਪਾ ਕੇ ਇਹਨੂੰ ਪਸ਼ੂ ਨੂੰ ਆਪਾਂ ਦੇ ਦਈਏ। ਜਦੋਂ ਆਪਾਂ ਇੱਕ ਪਸ਼ੂ ਨੂੰ ਦੇ ਦਿਆਂਗੇ, ਪਸ਼ੂ ਇਹਦੇ ਨਾਲ ਥੋੜ੍ਹਾ ਸ਼ਾਂਤ ਸੁਭਾਅ ਦਾ ਹੋ ਜਾਊਗਾ ਔਰ ਇਹ ਠੰਡਾ ਵੀ ਹੁੰਦਾ ਹੈਗਾ, ਪਸ਼ੂ ਸ਼ਾਂਤ ਸੁਭਾਅ ਦਾ, ਇਹਦੇ ਨਾਲ ਫਰਕ ਪੈ ਜਾਂਦਾ। ਫੇਰ ਫੇਰ ਕੀ ਹੈਗਾ, ਸ਼ਾਮ ਦੇ ਟਾਈਮ ਫੇਰ ਦੇ ਦਿਓ। ਦੋ ਤਿੰਨ ਦਿਨ ਆਪਾਂ ਨੂੰ ਇਹਨੂੰ ਸੁੱਖਾ ਦੇ ਦਿੰਨੇ ਆਗੇ ਤਾਂ ਉਹ ਪਸ਼ੂ ਸ਼ਾਂਤ ਸੁਭਾਅ ਦਾ, ਫਰਕ ਪੈ ਜਾਂਦਾ। ਔਰ ਤੀਜਾ ਫਾਇਦਾ ਇਹਦਾ, ਹੋਰ ਤੀਜਾ ਫਾਇਦਾ ਤੁਹਾਨੂੰ ਆਪਾਂ ਕੀ ਦੱਸੀਏ, ਅਗਰ ਜਿਵੇਂ ਆਪਾਂ ਕੋਈ ਏ ਆਈ ਕਰਾਈ ਜਾਂ ਪਸ਼ੂ ਦੇ ਟੀਕਾ ਭਰਾਇਆ ਜਾਂ ਡਾਇਰੈਕਟ ਕਰਾਇਆ ਪਸ਼ੂ ਨੂੰ, ਤਾਂ ਤੁਸੀਂ ਇਹਨੂੰ ਕੀ ਕਰੋ, ਕੂੰਡੇ ਦੇ ਵਿੱਚ ਕੁੱਟੋ, ਕੁੱਟ ਕੇ ਇਹਦਾ ਪਾਣੀ ਕੱਢ ਲਓ, ਪਾਣੀ ਕੱਢ ਕੇ ਪਸ਼ੂ ਨੂੰ ਤਿੰਨ ਚਾਰ ਦਿਨ ਪਿਆਓ। ਉਹ ਵੀ ਇਹ ਇੰਨਾ ਠੰਡਾ ਹੁੰਦਾ ਹੈਗਾ ਬਹੁਤ ਜ਼ਿਆਦੇ। ਅਗਰ ਪਿਆਉਣ ਮੌਕੇ ਤੁਸੀਂ ਇਹਨੂੰ ਕੀ ਕਰਨਾ ਹੈਗਾ, ਇਹਨੂੰ ਜਦੋਂ ਕੁੱਟ ਕੇ ਕੂੰਡੇ ਦੇ ਵਿੱਚ ਰਾਤ ਨੂੰ ਤੁਸੀਂ ਭਿਉਂ ਦਿਓ, ਭਿਉਂ ਕੇ ਇੱਕ ਬੁੱਕੇ ਦਾ ਸ਼ੱਕਰ ਦਾ ਪਾ ਲਓ, ਸ਼ੱਕਰ ਦਾ ਪਾ ਲਓ ਤੇ ਬਿਲਕੁਲ ਇਹ ਮਤਲਬ ਪਸ਼ੂ ਨੂੰ ਪਿਆ ਦਿਓ ਤੇ ਇਹ ਬਿਲਕੁਲ ਓਕੇ ਦੀ ਰਿਪੋਰਟ ਤੁਹਾਡੀ ਹੋ ਜੂਗੀ। ਅਗਰ ਇਹਨੂੰ ਆਪਾਂ ਸੁੱਖੇ ਦੀ ਜੇ ਆਪਾਂ ਕਹੀਏ ਤਾਂ ਆਪਣੇ ਪਸ਼ੂਆਂ ਵਾਸਤੇ, ਆਪਣੇ ਡੈਰੀ ਫਾਰਮਾਂ ਵਾਸਤੇ ਜਿੰਨੀਆਂ ਭਾਈ ਮੈਂ ਸੁਣਾਉਣ ਲੱਗ ਜਾਂ ਉਨੀਆਂ ਹੀ ਇਹਦੀਆਂ ਸਿਫਤਾਂ ਥੋੜ੍ਹੀਆਂ। ਇਹ ਕੁਦਰਤੀ ਸੋਮਾ ਹੈ, ਕੁਦਰਤੀ ਸੋਮਾ ਹੈਗਾ। ਸਾਰਿਆਂ ਨਾਲੋਂ ਪਹਿਲਾਂ ਤਾਂ ਆਪਾਂ ਕੀ ਕਰਨਾ ਹੈਗਾ, ਪਸ਼ੂਆਂ ਦੇ ਉਬਾਲ ਕੇ ਇਹਨੂੰ ਇਹਦੇ ਵਿੱਚ ਨਸਵਾਰ ਪਾ ਕੇ ਆਪਾਂ ਇਹਦੇ ਚਿੱਚੜ ਹਟਾਉਣੇ ਆਂਗੇ।
ਦੂਜਾ ਬੈਨੀਫਿਟ ਇਹਦਾ ਕੀ ਹੈਗਾ? ਅਗਰ ਪਸ਼ੂ ਆਪਣਾ ਦੋਗਲਾ ਪਸ਼ੂ ਔਲ ਕਰਦਾ ਹੈਗਾ, ਚਬਾਉਂਦਾ ਨਹੀਂ ਹੈਗਾ, ਬਾਰ-ਬਾਰ ਛੜਾਂ ਮਾਰਦਾ ਹੈ, ਤਾਂ ਉਹਨੂੰ ਤੁਸੀਂ ਕੀ ਕਰਨਾ, ਇੱਕ ਪਿੰਨੀ ਕੁੱਟ ਕੇ ਤੇ ਆਪਾਂ ਸੁਬਾਹ ਸ਼ਾਮ ਇਹਨੂੰ ਦੇ ਦੇਣੀ ਆ। ਫੇਰ ਕੀ ਆਪਾਂ ਤੀਸਰਾ ਤੁਹਾਨੂੰ ਦੱਸਿਆ ਵੀ ਜਿਵੇਂ ਇਹਨੂੰ ਆਪਾਂ ਭਿਉਂ ਕੇ ਠੰਡੇ ਵਾਸਤੇ, ਠੰਡਕ ਵਾਸਤੇ ਵੀ ਆਪਾਂ ਇਹਨੂੰ ਸੁੱਖੇ ਨੂੰ ਦੇ ਸਕਦੇ ਆਂਗੇ। ਅਗਰ ਆਪਾਂ ਕੁਛ ਨਾ ਕੁਛ ਜਾਣਕਾਰੀਆਂ ਆਪਣੇ ਪਸ਼ੂਆਂ ਪ੍ਰਤੀ ਜੜੀਆਂ ਬੂਟੀਆਂ ਵਾਲੀਆਂ ਇੱਧਰ ਦੇ ਵਾਸਤੇ ਆਪਾਂ ਜੇ ਥੋੜ੍ਹਾ ਜਿਹਾ ਧਿਆਨ ਦੇਈਏ ਤਾਂ ਡੇਅਰੀ ਫਾਰਮ ਨੂੰ ਆਪਾਂ ਅੱਗੇ ਲਿਜਾ ਸਕਦੇ ਹਾਂ, ਆਪਾਂ ਖਰਚੇ ਤੋਂ ਬਚ ਸਕਦੇ ਆਂਗੇ। ਇਹ ਆਪਾਂ ਕੀ ਕਰਨਾ ਹੈਗਾ, ਆਪਾਂ ਨੂੰ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਆ। ਆਪਣੇ ਚੀਜ਼ਾਂ ਆਸ-ਪਾਸ ਹੀ ਪਈਆਂ ਹੁੰਦੀਆਂ, ਆਪਣੇ ਘਰੇ ਖੜ੍ਹੀਆਂ ਹੁੰਦੀਆਂ ਆਲੇ ਦੁਆਲੇ, ਕਈ ਵਾਰੀ ਭਾਈ ਜਾਣਕਾਰੀ ਨਹੀਂ ਹੁੰਦੀ ਤਾਂ ਉਹ ਅੱਜ ਮੀਡੀਆ ਦਾ ਅੱਜ ਬਹੁਤ ਜ਼ਿਆਦਾ ਯੁੱਗ ਆ, ਮੋਬਾਇਲ ਦਾ ਬਹੁਤ ਜ਼ਿਆਦਾ ਯੁੱਗ ਆ, ਇਹਦੇ ਉੱਤੇ ਆਪਾਂ ਵੀਡੀਓ ਵੇਖ ਕੇ ਵੀ ਆਪਾਂ ਦੇ ਸਕਦੇ ਹਾਂ। ਅਗਰ ਬੈਨੀਫਿਟ ਹੁੰਦਾ ਹੈਗਾ ਤਾਂ ਭਾਈ ਲੋਕ ਕਮੈਂਟ ਕਰਕੇ ਦੱਸਦੇ ਆ, ਬਾਬਾ ਜੀ ਮੈਨੂੰ ਇਸ ਚੀਜ਼ ਦਾ ਮੈਨੂੰ ਬੈਨੀਫਿਟ ਹੋਇਆ ਹੈ, ਤਾਂ ਤਾਂ ਕਰਕੇ ਕਈ ਵੀਰ ਭਰਾ ਫਿਰ ਸਾਨੂੰ ਕਹਿ ਦਿੰਦੇ ਆ ਵੀ ਇਹ ਦੁਬਾਰਾ ਸਾਨੂੰ ਵੀਡੀਓ ਬਣਾ ਕੇ ਪਾਓ। ਇਹਦੇ ਉੱਤੇ ਅੱਜ ਮੈਂ ਸੁੱਖੇ ਦੇ ਉੱਤੇ ਪਹਿਲਾਂ ਪਾਈ ਸੀ ਵੀਡੀਓ, ਕਮੈਂਟ ਆਏ ਭਾਈ, ਹੁਣ ਮੈਂ ਦੁਬਾਰੇ ਫੇਰ ਇਹਨੂੰ ਵੀਡੀਓ ਪਾਈ ਤਾਂ ਦੋ ਤਿੰਨ ਚੀਜ਼ਾਂ ਮੈਂ ਇਹਦੇ ਨਾਲ ਹੋਰ ਦੱਸਤੀਆਂ। ਸੁੱਖਾ ਜ਼ਰੂਰ ਪਸ਼ੂ ਦੇ ਵਾਸਤੇ ਬਹੁਤ ਬੈਨੀਫਿਟ ਆ। ਵੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।